ਇਹਨਾਂ ਵਿੱਚ ਇਤਨਾ ਗੁਣ ਹੈ ਕਿ ਜਿੱਥੋਂ ਇਹਨਾਂ ਨੂੰ ਛੱਡਿਆ ਜਾਵੇ ਨਾ, ਉਹਨਾਂ ਦੇ ਨਾਲ ਜਿਹੜੀ ਵੀ ਚੀਜ਼ ਅਟੈਚ ਹੋ ਜਾਂਦੀ ਹੈ, ਉਹ ਆਪਣੇ ਮਾਲਕ ਵੱਲ ਲੈ ਕੇ ਜਾਂਦੇ ਹਨ। ਸੋ ਇਹ ਖੰਭਾਂ ਨੂੰ ਤੀਰਾਂ ਨਾਲ ਅਟੈਚ ਕੀਤਾ ਗਿਆ, ਇਹ ਤੀਰ ਆਪਣੇ ਮਾਲਕ ਵੱਲ ਨੂੰ ਲੈ ਕੇ ਚਲੇ ਗਏ, ਧਰਤੀ ਤੇ ਨਹੀਂ ਡਿੱਗੇ। ਇਸੇ ਤਰ੍ਹਾਂ ਗੁਰੂ ਪਿਆਰੋ, ਜਿਹੜੇ ਗੁਰਬਾਣੀ ਨਾਲ ਜੁੜ ਜਾਵਾਂਗੇ ਨਾ, ਗੁਰਬਾਣੀ ਕੀ ਆ? ਬਾਣੀ ਸੱਚਖੰਡ ਦੀ ਬਾਣੀ ਹੈ, ਕੋਈ ਮਾਮੂਲੀ ਗੱਲ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸੱਚਖੰਡ ਤੋਂ ਬਾਣੀ, ਅਕਾਲ ਪੁਰਖ ਤੋਂ ਬਾਣੀ ਲਿਆ ਕੇ ਸਾਡੇ ਸਭ ਦੇ ਭਲੇ ਦੀ ਖਾਤਰ ਸਾਨੂੰ ਦਿੱਤੀ। ਸਾਡਾ ਫਰਜ਼ ਹੈ ਕਿ ਬਾਣੀ ਦੇ ਧਾਰਨੀ ਬਣੀਏ, ਬਾਣੀ ਦੇ ਧਾਰਨੀ ਬਣੀਏ, ਗੁਰੂ ਵਾਲੇ ਬਣੀਏ। ਸੋ ਗੁਰੂ ਪਿਆਰੇ, ਇਉਂ ਕਰਕੇ ਸਾਰੇ ਰਸਨਾ ਪਵਿੱਤਰ ਕਰੋ। ਜਿਵੇਂ ਖੰਭ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ ਨੂੰ। ਖੰਭ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ ਨੂੰ। ਦੇਸ ਨੂੰ ਜਿਵੇਂ ਖੰਭ ਤੀਰਾਂ ਨੂੰ
ਨੂੰ ਲੈ ਗਏ, ਬਾਣੀ ਲੈ ਜੋ
ਜਿਵੇਂ ਖੰਭ ਤੀਰਾਂ ਨੂੰ, ਹਾਂ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ ਨੂੰ। ਖੰਭ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ ਨੂੰ।
ਰਾਣੂ ਲੈ
ਹਾਂ ਬਾਣੀ ਲੈ ਜੂ ਜੀ ਆਪਣੇ ਦੇਸ ਨੂੰ, ਜੀ ਬਾਣੀ ਲੈ ਜੂ ਜੀ ਆਪਣੇ ਦੇਸ ਨੂੰ।
ਬਾਣੀ ਲੈ ਜੂ ਜੀ ਆਪਣੇ ਦੇਸ, ਬਾਣੀ ਲੈ ਜੂ ਜੀ ਆਪਣੇ ਦੇਸ ਨੂੰ, ਬਾਣੀ ਲੈ ਜੂ ਜੀ ਆਪਣੇ ਦੇਸ ਨੂੰ। ਜਿਵੇਂ ਖੰਭ ਤੀਰਾਂ ਨੂੰ ਲੈ ਗਏ, ਬਾਣੀ ਲੈ ਜੂ ਆਪਣੇ ਦੇਸ਼ ਨੂੰ। ਖੰਭ ਤੀਰਾਂ ਨੂੰ ਲੈ ਕੇ ਜੀ ਬਾਣੀ ਲੈ ਜੂ ਆਪਣੇ ਦੇਸ਼ ਨੂੰ।
ਲੈ ਜੂ ਆਪਣੇ ਦੇਸ ਨੂੰ, ਜਿੱਥੇ ਖੰਭ
ਤੀਰਾਂ ਨੂੰ
ਲੈ ਗਏ।
ਨੂੰ ਲੈ ਗਏ, ਰਾਹ ਨੂੰ ਲੈ ਗਏ। ਇਉਂ ਕਰਕੇ ਗੁਰੂ ਪਿਆਰਿਓ, ਦਸਵੇਂ ਪਾਤਸ਼ਾਹ ਨੇ ਸਾਰੀ ਸੰਗਤ ਨੂੰ ਸੰਬੋਧਨ ਕੀਤਾ ਕਿ ਗੁਰੂ ਪਿਆਰਿਓ, ਜੋ ਖੰਭ ਸਨ ਅਸਮਾਨ ਦੇ ਪੰਛੀ ਹਮਾਯੂੰ ਦੇ ਖੰਭ ਸਨ, ਉਹਨਾਂ ਖੰਭਾਂ ਵਿੱਚ ਇਹ ਗੁਣ ਹੈ, ਉਹਨਾਂ ਨਾਲ ਜਿਹੜੀ ਵੀ ਚੀਜ਼ ਅਟੈਚ ਹੋ ਜਾਂਦੀ ਹੈ ਉਹ ਆਪਣੇ ਮਾਲਕ ਪੰਛੀ ਵੱਲ ਨੂੰ ਲੈ ਕੇ ਚਲੇ ਜਾਂਦੇ ਹਨ। ਜੇ ਤੁਸੀਂ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚਖੰਡ ਤੋਂ ਬਾਣੀ ਸਾਨੂੰ ਲਿਆ ਕੇ ਪ੍ਰਗਟ ਕਰਕੇ ਦਿੱਤੀ ਹੈ ਨਾ, ਜੇ ਤੁਸੀਂ ਗੁਰੂ ਪਿਆਰਿਓ ਗੁਰਬਾਣੀ ਨਾਲ ਜੁੜ ਜਾਵੋਗੇ, ਗੁਰਬਾਣੀ ਦਾ ਰੂਪ ਹੀ ਬਣ ਜਾਵੋਗੇ। ਲੇਕਿਨ ਕੋਈ ਵੀ ਕੁਐਸਚਨ ਕੋਈ ਆਪਾਂ ਸੋਲਵ ਕਰਨਾ, ਕੋਈ ਸਵਾਲ ਆਪਾਂ ਹੱਲ ਕਰਨਾ, ਉਹ ਹੱਲ ਕਰਨ ਦਾ ਤਰੀਕਾ ਹੋਇਆ ਕਰਦਾ ਹੈ। ਜੇ ਤਾਂ ਸਹੀ ਤਰੀਕਾ ਲੱਗ ਗਿਆ, ਸਹੀ ਮੈਥਡ ਲੱਗ ਗਿਆ, ਫਿਰ ਤਾਂ ਉਹ ਹੱਲ ਹੋ ਜਾਇਆ ਕਰਦਾ। ਜੇ ਸਹੀ ਤਰੀਕਾ ਨਾ ਲੱਗਿਆ ਗੁਰੂ ਪਿਆਰਿਓ, ਉਹ ਹੱਲ ਨਹੀਂ ਹੋਇਆ ਕਰਦਾ। ਹੱਲ ਕਰਨ ਦਾ ਕੀ ਤਰੀਕਾ, ਇਹ ਵੀ ਦਸਵੇਂ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਗੁਰੂ ਪਿਆਰਿਓ, ਦਸਵੇਂ ਪਾਤਸ਼ਾਹ ਨੇ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ।
ਅੰਮ੍ਰਿਤ ਤਿਆਰ ਕਰਕੇ ਸਾਨੂੰ ਤਕੀਦ ਕੀਤਾ ਬਈ ਗੁਰੂ ਪਿਆਰਿਓ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਨਾਮ ਜਪੋ। ਜਦੋਂ ਅਸੀਂ ਗੁਰੂ ਵਾਲੇ ਬਣ ਕੇ ਬਾਣੀ ਨਾਲ ਜੁੜਾਂਗੇ, ਨਾਮ ਜਪਾਂਗੇ ਨਾ ਗੁਰੂ ਪਿਆਰਿਓ, ਉਹ ਜ਼ਿਆਦੇ ਫਲੀਭੂਤ ਹੋਇਆ ਕਰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਦਾ ਹੈ ਨੌ ਬੁਰਾ। ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ, ਪੂਛੋ ਵਰਮੇ ਨਾਰਦੇ ਵੇਦ ਵਿਆਸੇ ਕੋਏ। ਚਾਹੇ ਨਾਰਦ ਕੀਆ ਬਰਮਾ ਦਾ ਪੁੱਤਰ ਸੀ ਗੁਰੂ ਪਿਆਰਿਓ, ਲੇਕਿਨ ਉਹਨੂੰ ਵੀ ਗੁਰੂ ਵਾਲਾ ਬਣਨਾ ਪੈ ਗਿਆ। ਸਾਡਾ ਵੀ ਫਰਜ਼ ਬਣਦਾ ਹੈ, ਅਸੀਂ ਇਹ ਸੰਸਾਰ ਤੋਂ ਕੁਛ ਖੱਟਣ ਦੀ ਖਾਤਰ, ਇਹ ਜੀਵ ਆਤਮਾ ਦਾ ਆਧਾਰ ਕਰਨ ਦੀ ਖਾਤਰ ਗੁਰੂ ਵਾਲੇ ਬਣੀਏ। ਗੁਰੂ ਵਾਲੇ ਬਣ ਕੇ ਅਸੀਂ ਆਪਣੇ ਮਾਲਕ ਵੱਲ ਜਾਵਾਂਗੇ ਤਾਂ ਉੱਥੇ ਸਾਡਾ ਗੁਰੂ ਪਿਆਰਿਓ ਸਤਿਕਾਰ ਹੋਵੇਗਾ। ਜੇ ਨਹੀਂ ਗੁਰੂ ਵਾਲੇ ਬਣ ਕੇ ਜਾਵਾਂਗੇ, ਸਾਡੇ ਗੁਰੂ ਪਿਆਰਿਓ ਤਰਕਾਰਾਂ ਪੈਣਗੀਆਂ। ਇਉਂ ਕਰਕੇ ਸਮਾਂ ਇਜਾਜ਼ਤ ਨਹੀਂ ਦਿੰਦਾ। ਆਓ ਆਹ ਧਾਰਨਾ ਪੜ੍ਹ ਕੇ ਉਸ ਤੋਂ ਬਾਅਦ ਜੋ ਅਗਲਾ ਪ੍ਰੋਗਰਾਮ ਸਾਡੇ ਸਕੱਤਰ ਸਾਹਿਬ ਦੱਸਣਗੇ।